ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਜੀ achaar। Achaar ਬਣਾਵਾਂਗੇ ਜੀ ਆਪਾਂ ਗੋਭੀ ਤੇ ਗਾਜਰ ਦਾ achaar ਬਣਾਵਾਂਗੇ, khatta mitha achaar। ਤੇ ਜਿਸ ਦੇ ਵਿੱਚ ਆਪਾਂ ਸਮੱਗਰੀ ਸਾਰਾ ਸਮਾਨ ਲਵਾਂਗੇ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ। ਉਹਦੇ ਵਿੱਚ ਲਵਾਂਗੇ ਜੀ ਆਪਾਂ ਧਨੀਆ ਤੇ ਕਾਲੀ ਮਿਰਚ। ਤੇ ਇੱਧਰ ਆਪਾਂ ਜਿਹੜਾ ਇਹਦਾ ਤੜਕਾ ਲਗਾਉਣਾ ਵਾ, ਉਹਦੇ ਵਿੱਚ ਆਪਾਂ ਲੈਣਾ ਵਾ ਜੀ ਲਸਣ, ਅਦਰਕ ਤੇ ਹਰੀਆਂ ਮਿਰਚਾਂ ਲਈਆਂ, ਤੇ ਨਾਲ ਲਈ ਹੈ ਜੀ ਆਪਾਂ ਸੌਂਫ, ਤੇ ਇੱਧਰ ਲਿਆ ਜੀਰਾ, ਨਾਲ ਲਵਾਂਗੇ ਆਪਾਂ ਨਮਕ, ਤੇ ਥੋੜਾ ਲਵਾਂਗੇ ਜੀ ਕਾਲਾ ਨਮਕ, ਤੇ ਇਹਦੇ ਵਿੱਚ ਪਾਉਣਾ ਜੀ ਆਪਾਂ ਸਿਰਕਾ, ਤੇ ਨਾਲ ਆਪਾਂ ਲਵਾਂਗੇ ਸਰੋਂ ਦਾ ਤੇਲ, ਜਿਹਦੇ ਵਿੱਚ ਆਪਾਂ achaar ਨੂੰ ਬਣਾਵਾਂਗੇ। ਤੇ ਇੱਧਰ ਆਪਾਂ ਰੱਖ ਲਿਆ ਜੀ ਕੜਾਹੀ, ਤੇ ਇਹਦੇ ਵਿੱਚ ਆਪਾਂ ਹੁਣ ਪਾ ਲਿਆ ਜੀ ਸਰੋਂ ਦਾ ਤੇਲ। ਤੇ ਹੁਣ ਜਿਹੜਾ ਮਤਲਬ ਆਪਣਾ ਅਦਰਕ, ਲਸਣ ਤੇ ਹਰੀਆਂ ਮਿਰਚਾਂ ਵਾ, ਇਹਨਾਂ ਨੂੰ ਆਪਾਂ ਇੱਕ ਇਹਦੇ ਗ੍ਰਾਈਂਡਰ ਦੇ ਵਿੱਚ ਪਾ ਕੇ ਪੀਸ ਲਵਾਂਗੇ। ਲਓ ਜੀ, ਤੇਲ ਆਪਣਾ ਹੋ ਗਿਆ ਜੀ ਗਰਮ, ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਲਸਣ, ਅਦਰਕ, ਤੇ ਇਹਦੇ ਵਿੱਚ ਆਪਾਂ ਜਿਹੜੀ ਕਾਲੀ ਮਿਰਚ ਉਹ ਵੀ ਪੀਸ ਲਈ ਆ, ਤੇ ਨਾਲ ਧਨੀਆ ਜਿਹੜਾ ਉਹ ਵੀ ਪੀਸ ਲਿਆ ਵਾ। ਹੁਣ ਇਹ ਲੋ ਜਿਹੜੀ ਹਰੀਆਂ ਮਿਰਚਾਂ ਉਹ ਵੀ ਆਪਾਂ ਨਾਲ ਹੀ ਇਹਦੇ ਪੀਸ ਲਈਆਂ ਵਾ। ਤੇ ਹੁਣ ਆਪਾਂ ਸਾਰਿਆਂ ਦਾ ਲਾਣਾ ਜੀ ਤੜਕਾ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ 1 ਚਮਚ ਜੀਰੇ ਦਾ ਪਾ ਦਾਂਗੇ, ਤੇ ਨਾਲ ਆਪਾਂ ਨਮਕ ਪਾਵਾਂਗੇ ਜੀ, ਅੱਧਾ ਚਮਚ ਨਮਕ ਦਾ ਪਾ ਦੇਵਾਂਗੇ। ਤੇ ਹੁਣ ਇਹਨੂੰ ਹਲਕਾ ਜਿਹਾ ਹਿਲਾਵਾਂਗੇ। ਤੇ ਹੁਣ ਆਪਾਂ ਇਹਦੇ ਚ ਪਾ ਦੇਵਾਂਗੇ ਜੀ ਸੌਂਫ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ। ਤੇ ਲੋ ਜੀ, ਇੱਧਰ ਆਪਾਂ ਲਿਆ ਸੀ ਜੀ ਗੁੜ, ਖੱਟਾ ਮਿੱਠੇ ਦਾ ਆਪਾਂ achaar ਬਣਾਉਣਾ ਆ, ਇਸ ਕਰਕੇ ਆਪਾਂ ਗੁੜ ਲਿਆ ਸੀ ਇੰਨਾ ਕੁ। ਇਹਦੇ ਨਾਲ ਜਿਹੜਾ ਆਪਣਾ achaar ਆ ਉਹਦੇ ਹਿਸਾਬ ਨਾਲ ਆਪਾਂ ਇੰਨਾ ਕੁ ਗੁੜ ਪਾਵਾਂਗੇ। ਤੇ ਜਿਹੜਾ ਆਪਾਂ achaar ਦਾ ਸਮਾਨ ਲਿਆ ਵਾ ਜੀ, ਆਪਾਂ ਜੀ 1 ਕਿੱਲੋ ਲਈ ਸੀ ਗੋਭੀ ਤੇ ਅੱਧਾ ਕਿੱਲੋ ਗਾਜਰਾਂ ਲਈਆਂ ਸੀ। ਉਹਦੇ ਹਿਸਾਬ ਨਾਲ ਆਪਣਾ ਜਿਹੜਾ ਸਮਾਨ ਆ ਉਹ ਉਸ ਹਿਸਾਬ ਨਾਲ ਲੈਣਾ ਵਾ, ਜਿੰਨਾ ਆਪਣੇ ਕੋਲ ਗੋਭੀ ਗਾਜਰ ਹੋਣ ਉਹਦੇ ਹਿਸਾਬ ਨਾਲ ਆਪਾਂ ਸਾਰੀ ਸਮੱਗਰੀ ਜ਼ਿਆਦਾ ਲੈ ਸਕਦੇ ਹਾਂ। ਤੇ ਆਪਣੇ ਕੋਲ ਜਿੰਨਾ ਆਪਾਂ ਉਹਦੇ ਹਿਸਾਬ ਨਾਲ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਗੁੜ।
ਲਓ ਜੀ, ਹੁਣ ਆਪਾਂ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਦਾ ਆਪਾਂ ਇੱਕ ਚਮਚਾ ਪਾਤਾ ਵਾ ਜੀ। ਇਹਦੇ ਨਾਲ ਜਿਹੜੀ ਨਮਕ ਪਾਉਣ ਦੇ ਨਾਲ ਇਹਦਾ achaar ਜਿਹੜਾ ਉਹ ਬਹੁਤ ਹੀ ਸਵਾਦ ਬਣਦਾ ਆ, ਖੱਟਾ ਮਿੱਠਾ। ਇਸ ਕਰਕੇ ਹੁਣ ਆਪਾਂ ਇਹਦੇ ਵਿੱਚ ਨਾ ਪਾਵਾਂਗੇ ਜੀ ਥੋੜ੍ਹੀ ਜਿਹੀ ਮਿਰਚ। ਮਿਰਚ ਆਪਾਂ ਥੋੜ੍ਹੀ ਜਿਹੀ ਦੇਗੀ ਪਾ ਦਾਂਗੇ। ਤੇ ਇਹਦੇ ਵਿੱਚ ਤੁਸੀਂ ਰੈੱਡ ਮਿਰਚ ਵੀ ਪਾ ਸਕਦੇ ਆ achaar ਦੇ ਵਿੱਚ, ਤਿੱਖੀ ਵਾਲੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਣੇ ਗੋਭੀ ਗਾਜਰ ਪਾਵਾਂਗੇ। ਗੋਭੀ ਗਾਜਰਾਂ ਨੂੰ ਜੀ ਪਹਿਲਾਂ ਤੁਸੀਂ ਧੋ ਲੈਣਾ, ਧੋ ਕੇ ਇਹਨੂੰ ਧੁੱਪ ਦੇ ਵਿੱਚ ਜ਼ਰੂਰ ਸੁਕਾਉਣਾ ਵਾ ਜੀ। ਤੇ ਇਹਦੇ ਨਾਲ ਜਿਹੜਾ achaar ਆ ਉਹ ਫਿਰ ਖਰਾਬ ਨਹੀਂ ਹੁੰਦਾ। ਇਹਨੂੰ ਇੱਕ ਦਿਨ ਦੀ ਧੁੱਪ ਜ਼ਰੂਰ ਲਗਾਓ ਜੀ। ਲਓ ਜੀ, ਹੁਣ ਇਹਨੂੰ ਸਾਰੇ achaar ਨੂੰ ਇਸ ਤਰ੍ਹਾਂ ਕਰ ਦੇਣਾ ਜੀ ਮਿਕਸ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਸਿਰਕਾ। ਸਿਰਕਾ ਪਾਤਾ ਵਾ ਤੇ ਹੁਣ ਆਪਾਂ ਇਹਨੂੰ 10 ਕੁ ਮਿੰਟ ਉੱਤੇ ਰੱਖਣਾ ਵਾ ਜੀ achaar ਨੂੰ। ਤੇ ਉਹਦੇ ਉੱਤੇ ਆਪਾਂ ਦੇ ਦਾਂਗੇ ਜੀ ਢੱਕਣ। ਢੱਕਣ ਦੇ ਕੇ ਆਪਾਂ 10 ਕੁ ਮਿੰਟ ਇਹਨੂੰ ਗੈਸ ਤੇ ਪਕਾਉਣਾ ਵਾ। ਇਹਨੂੰ 10 ਕੁ ਮਿੰਟ ਆਪਾਂ ਇਸ ਤਰ੍ਹਾਂ ਪਕਾ ਦੇਣਾ ਆ। 10 ਮਿੰਟਾਂ ਦੇ ਵਿੱਚ ਇਹਨੇ ਭਾਫ ਦੇ ਨਾਲ ਐਨ ਬਣ ਜਾਣਾ ਆ। ਤੇ ਫਿਰ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਹਾਂ ਜੀ। ਲਓ ਜੀ, 10 ਮਿੰਟ ਆਪਾਂ achaar ਨੂੰ ਲਿਆ ਸੀ ਪਕਾ ਤੇ ਹੁਣ ਆਪਣਾ achaar ਬਣ ਕੇ ਹੋ ਗਿਆ ਜੀ ਰੈਡੀ। ਤੇ ਹੁਣ ਆਪਾਂ ਇਹਨੂੰ ਇੱਕ ਡੋਂਗੇ ਵਿੱਚ ਕਰ ਲੈਂਦੇ ਹਾਂ ਜੀ ਸਰਵ। ਲਓ ਜੀ, ਆਪਣਾ khatta mitha achaar ਬਣ ਕੇ ਰੈਡੀ ਹੋ ਗਿਆ ਵਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ। ਤੇ ਮੇਰੇ ਚੈਨਲ ਨੂੰ ਕਰ ਦੇਣਾ ਜੀ ਸਬਸਕ੍ਰਾਈਬ, ਬੈਲ ਆਈਕਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।